ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਅੱਜ Akali Dal ਨੂੰ ਲੱਗਾ ਵੱਡਾ ਸਦਮਾ। ਜੇਕਰ ਗੱਲ ਕਰੀਏ ਤਾਂ Akali Dal ਦੇ ਸਾਬਕਾ ਵਿਧਾਇਕ ਜੋ ਨੇ ਚਲਾਣਾ ਕਰ ਗਏ ਨੇ ਇਸ ਸੰਸਾਰ ਤੋਂ, ਯਾਨੀ ਕਿ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ ਸ਼੍ਰੋਮਣੀ Akali Dal ਦੇ ਜਿਹੜੇ ਆਗੂ ਸੀ। 84 ਸਾਲ ਦੇ ਸਨ। ਕਾਫੀ ਦੇਰ ਉਹਨਾਂ ਨੇ ਜਿਹੜਾ ਹੈ ਸ਼੍ਰੋਮਣੀ Akali Dal ਦੇ ਵਿੱਚ ਕੰਮ ਕੀਤਾ। ਉਹਨਾਂ ਦੀ ਕੰਮ ਦੀ ਜਿਹੜੀ ਹੈ ਸ਼੍ਰੋਮਣੀ Akali Dal ਵੱਲੋਂ ਲੋਕਾਂ ਵਿੱਚ ਕਾਫੀ ਜ਼ਿਆਦਾ ਵਧੀਆ ਸਮਝਿਆ ਗਿਆ ਤੇ ਕਾਫੀ ਲੋਕਾਂ ਨਾਲ ਉਹ ਜੁੜੇ ਰਹੇ, ਯਾਨੀ ਕਿ ਜਦੋਂ ਤੱਕ ਵੀ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕੰਮ ਕੀਤਾ ਤਾਂ ਉਹ ਸ਼੍ਰੋਮਣੀ Akali Dal ਦੇ ਵਿੱਚ ਰਹਿ ਕੇ ਹੀ ਆਪਣੇ ਫਰਜ਼ ਨਿਭਾਉਂਦੇ ਦਿਖੇ। ਜਿਹੜਾ ਹੈ ਉਹਨਾਂ ਦਾ ਕੱਲ੍ਹ ਦੇਹਾਂਤ ਹੋ ਗਿਆ ਹੈ ਤੇ ਉਹਨਾਂ ਦੇ ਦੇਹਾਂਤ ਤੋਂ ਬਾਅਦ ਜਿਹੜੀ ਹੈ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਗਿੱਦੜਬਾਹਾ ਦੇ ਸਾਬਕਾ ਵਿਧਾਇਕ ਰਘੁਬੀਰ ਸਿੰਘ ਪ੍ਰਧਾਨ ਦਾ ਬੀਤੀ ਰਾਤ ਦੇਹਾਂਤ ਹੋ ਗਿਆ। ਉਹ 84 ਸਾਲ ਦੇ ਸਨ। ਅੱਜ ਗਿੱਦੜਬਾਹਾ ਦੇ ਰਾਮਬਾਗ ਵਿਖੇ ਰਘੁਬੀਰ ਸਿੰਘ ਪ੍ਰਧਾਨ ਦਾ ਅੰਤਿਮ ਸੰਸਕਾਰ ਕੀਤਾ ਗਿਆ, ਜਿੱਥੇ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਵਿਧਾਇਕ ਹਰਪ੍ਰੀਤ ਸਿੰਘ ਟਿੱਪੀ ਢਿੱਲੋਂ, ਸਾਬਕਾ ਖਜ਼ਾਨਾ ਮੰਤਰੀ ਮਨ ਸਿੰਘ ਬਾਦਲ, ਮਹੇਸ਼ਇੰਦਰ ਸਿੰਘ ਬਾਦਲ, ਸਾਬਕਾ ਵਿਧਾਇਕ ਹਰਪ੍ਰੀਤ ਸਿੰਘ ਕੋਟਭਾਈ ਆਦਿ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਹਲਕੇ ਦੇ ਮਹਿਬੂਬ ਨੇਤਾ ਦੇ ਸੇਵਲ ਅੱਖਾਂ ਨਾਲ ਅੰਤਿਮ ਵਿਦਾਈ ਦਿੱਤੀ। ਰਘੁਬੀਰ ਸਿੰਘ ਪ੍ਰਧਾਨ ਪਹਿਲੀ ਵਾਰ 1969 ਅਤੇ ਸਾਲ 1976 ਵਿੱਚ ਦੂਜੀ ਵਾਰ ਨਗਰ ਕੌਂਸਲ ਗਿੱਦੜਬਾਹਾ ਦੇ ਪ੍ਰਧਾਨ ਬਣੇ। ਰਘੁਬੀਰ ਸਿੰਘ ਪ੍ਰਧਾਨ ਇਲਾਕੇ ਵਿੱਚ ਵੱਡਾ ਸਿਆਸੀ ਨਾਮ ਸੀ। ਇਸ ਸਾਲ 1992 ਵਿੱਚ ਪਹਿਲੀ ਵਾਰ ਹਲਕਾ ਗਿੱਦੜਬਾਹਾ ਤੋਂ ਵਿਧਾਇਕ ਬਣ ਕੇ ਵਿਧਾਨ ਸਭਾ ਵਿੱਚ ਪਹੁੰਚੇ ਸਨ। ਇਸ ਤੋਂ ਇਲਾਵਾ ਰਘੁਬੀਰ ਸਿੰਘ ਪ੍ਰਧਾਨ MMD DAV college ਅਤੇ JNDAV Public Senior Secondary School Gidderbaha ਦੇ ਬੀਤੇ ਕਰੀਬ 40 ਸਾਲਾਂ ਤੋਂ ਚੇਅਰਮੈਨ ਵੀ ਰਹਿ ਰਹੇ ਹਨ। ਰਘੁਬੀਰ ਸਿੰਘ ਪ੍ਰਧਾਨ ਬੀਤੇ ਕੁਝ ਸਮੇਂ ਤੋਂ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਤੋਂ ਪੀੜਤ ਸਨ ਅਤੇ ਮੋਹਾਲੀ ਵਿਖੇ ਜੇਰੇ ਇਲਾਜ ਲਈ, ਪਰੰਤੂ ਬੀਤੀ ਰਾਤ ਆਪਣੇ ਘਰ ਗਿੱਦੜਬਾਹਾ ਵਿਖੇ ਅੰਤਿਮ ਸਾਹ ਲਿਆ ਤੇ ਰਘੁਬੀਰ ਸਿੰਘ ਪ੍ਰਧਾਨ ਦੇ ਦੇਹਾਂਤ ਇਲਾਕੇ ਦੀ ਰਾਜਨੀਤੀ ਵਿੱਚ ਯੁੱਗ ਦਾ ਅੰਤ ਹੋ ਗਿਆ। ਯਾਨੀ ਕਿ ਰਘੁਬੀਰ ਸਿੰਘ ਜੋ ਪ੍ਰਧਾਨ ਸੀਗੇ, ਕਾਫੀ ਸਾਲਾਂ ਤੋਂ ਕੰਮ ਕਰ ਰਹੇ ਸੀ। ਲੋਕਾਂ ਨੂੰ ਅੱਜ ਉਹਨਾਂ ਦੇ ਜਾਣ ਦਾ ਘਾਟਾ ਪਿਆ ਹੈ ਤੇ ਦੂਜੇ ਪਾਸੇ ਸਿਆਸਤ ਨੂੰ ਵੀ ਇਸ ਚੀਜ਼ ਦਾ ਘਾਟਾ ਪਿਆ ਹੈ। ਧੰਨਵਾਦ।